ਐ ਪੰਜਾਬ ਦੇ ਸ਼ੇਰ ਜਵਾਨਾ, ਰੱਖ ਲੈ ਮਾਣ ਜਵਾਨੀ ਦਾ। ਐ ਪੰਜਾਬ ਦੇ ਸ਼ੇਰ ਜਵਾਨਾ, ਰੱਖ ਲੈ ਮਾਣ ਜਵਾਨੀ ਦਾ। ਨਸ਼ਿਆਂ ਦੇ ਵਿੱਚ ਰੋੜ੍ਹ ਨਾ ਦੇਵੀਂ ਓ, ਨਸ਼ਿਆਂ ਦੇ ਵਿੱਚ ਰੋੜ੍ਹ ਨਾ ਦੇਵੀਂ, ਕਰ ਕੇ ਕੰਮ ਨਦਾਨੀ ਦਾ। ਐ ਪੰਜਾਬ ਦੇ ਸ਼ੇਰ ਜਵਾਨਾ, ਰੱਖ ਲੈ ਮਾਣ ਜਵਾਨੀ ਦਾ। ਐ ਪੰਜਾਬ ਦੇ ਸ਼ੇਰ ਜਵਾਨਾ, ਰੱਖ ਲੈ ਮਾਣ ਜਵਾਨੀ ਦਾ।
ਪੰਜਾਬੀ ਕਲਾਕਾਰ, ਉੱਭਰਦਾ ਕਲਾਕਾਰ, ਨੌਜਵਾਨ ਜਿਹੜਾ ਕਰਨ ਰੂਹਾਨੀ, ਰੂਹਾਨੀ ਹੁੰਦੀ ਹੈ ਅੰਦਰ ਦੀ ਆਤਮਾ ਜਿਹੜੀ ਆ, ਉਹ ਆਪਾਂ ਗੱਲ ਕਰਦੇ ਆਂ ਵੀ ਕਿਹੜੇ ਕਿਹੜੇ ਅਖਾੜੇ ਲਏ ਆ ਕਿ ਪੰਜਾਬੀ ਦੇ ਜਿਹੜੇ ਗੀਤ ਆਪ ਲਿਖਦੇ। ਨਾਂ ਪੁੱਤਰ?
ਮੇਰਾ ਨਾਮ ਹੈ ਜੀ ਕਰਨ ਰੂਹਾਨੀ।
ਕਿੱਥੇ ਜਨਮ ਹੋਇਆ ਤੇਰਾ?
ਇਹ ਮੇਰਾ ਜਨਮ ਜੀ ਤਰਨ ਤਾਰਨ ਦੇ ਵਿੱਚ ਹੀ ਹੋਇਆ ਜੀ, ਪਿੰਡ ਭਰੋਵਾਲ ਦੇ ਵਿੱਚ ਜੀ।
ਤੇ ਕਿਹੜੇ ਗਾਇਕੀ ਦੀ ਕਦੋਂ ਦਾ ਪਿਆ?
ਇਹ ਗਾਇਕੀ ਜੀ ਮੈਂ ਬਚਪਨ ਤੋਂ ਕਰ ਰਿਹਾ ਜੀ, 7-8 ਸਾਲ ਦਾ ਸੀ ਜਦੋਂ ਮੈਂ, ਉਦੋਂ ਤੋਂ ਹੀ ਫਿਰ ਫਾਦਰ ਸਾਹਿਬ ਮੇਰੇ ਜਿਵੇਂ ਗਾਇਕੀ ਕਰਦੇ ਨੇ ਤੇ ਕਵਾਲੀ ਟੀਮ ਸੀਗੀ ਉਹਨਾਂ ਦੀ, ਤੇ ਫਿਰ ਨਾਲ
ਤੇ ਫਾਦਰ ਜੀ ਦਾ ਨਾਂ ਕੀ, ਜਿੱਥੋਂ ਤੁਹਾਨੂੰ ਸ਼ੌਂਕ ਪਿਆ, ਕੀ ਨਾਂ ਹੈ?
ਫਾਦਰ ਸਾਹਿਬ ਦਾ ਮੇਰੇ ਨਾਮ ਹੈ ਜੀ ਗੁਰਲਾਲ ਰੂਹਾਨੀ, ਅੱਜ ਮੇਰੇ ਨਾਲ ਹੀ ਆਏ ਹੋਏ ਨੇ। ਹਾਂਜੀ, ਹਾਂਜੀ।
ਤੇ ਉਹ ਆਪ ਤੁਸੀਂ ਲਿਖਦੇ ਪੰਜਾਬੀ ਗੀਤ?
ਇਹ ਆਪ ਵੀ ਲਿਖ ਲਈਦੇ ਆ ਜੀ, ਤੇ ਜਿਵੇਂ ਕਿਸੇ ਨੇ ਵਧੀਆ ਲਿਖਿਆ ਹੋਵੇ, ਜਿਵੇਂ ਫਾਦਰ ਸਾਹਿਬ ਮੇਰੇ ਲਿਖਦੇ ਨੇ, ਤੇ ਉਹਨਾਂ ਦੇ ਵੀ ਲਿਖੇ ਹੋਏ ਗੀਤ ਆਪਾਂ ਗਾਏ ਨੇ ਜੀ।
ਦੋ ਗਾਣਾ ਲਿਖਦੇ ਆ ਕਿ ਜਾਂ ਕੱਲਾ ਪੰਜਾਬੀ ਗੀਤ, ਕਿ ਸਿੰਗਲ ਵੀ ਹੁੰਦਾ ਨਾ?
ਇਹ ਦੋਗਾਣਾ ਸੀ ਜੀ, ਪਹਿਲਾਂ ਆਪਾਂ ਮਤਲਬ ਦੋਨੋਂ ਬ੍ਰਦਰ ਗਾਉਂਦੇ ਹੁੰਦੇ ਸੀ ਤੇ ਦੋਨੋਂ ਭਰਾਵਾਂ ਦੀ ਸਾਡੀ ਜੋੜੀ ਸੀ। ਤੇ ਹੁਣ ਮੇਰਾ ਛੋਟਾ ਜਿਹੜਾ ਬ੍ਰਦਰ ਹੈ, ਉਹ ਜੀ ਇਸ ਟਾਈਮ ਆਸਟ੍ਰੇਲੀਆ ਹੁਣ ਚਲਾ ਗਿਆ ਜੀ।
ਤੇ ਬੇਟਾ, ਉਹਨਾਂ 'ਚ ਕਿਹੜੇ ਚੰਗੇ ਹੈਗਾ ਆਪਣਾ ਜਿਹੜਾ ਪ੍ਰਚਲਿਤ ਜਿਹੜਾ ਗੀਤ, ਉਹਦੇ ਕੁਝ ਬੋਲ ਦੱਸੋ ਸਾਨੂੰ ਕੀ ਕੀ।
ਤੇ ਪ੍ਰਚਲਿਤ ਜੀ ਮੇਰੇ ਇੱਕ ਜੀ ਮਾਹੀਆ ਸੌਂਗ ਆਇਆ ਸੀ ਸਭ ਤੋਂ ਪਹਿਲਾਂ। ਅੱਛਾ। ਹਾਂਜੀ।
ਉਹਦੇ ਬੋਲ ਦੱਸੋ।
ਠੀਕ ਹੈ ਜੀ, ਸੁਣਾ ਦਿੰਦੇ ਹਾਂ।
ਆਪਣੀ ਜਾਨ ਕੇ ਰਾਖ ਲਿਓ ਪਿਆ ਆਪਣੇ ਹੀ ਮੋਹਿ ਦੇਸ, ਬਿਰਹਨ ਮਾਰੀ ਛੋੜ ਕੇ ਪਿਆ ਨਾ ਜਾਈਓ ਪਰਦੇਸ, ਪਿਆ ਨਾ ਜਾਈਓ ਪਰਦੇਸ, ਵੇ ਨਾ ਜਾ ਮਾਹੀਆ, ਵੇ ਨਾ ਜਾ ਮਾਹੀਆ, ਮਾਹੀਆ ਵੇ ਨਾ ਜਾ ਮਾਹੀਆ, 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 ਵੇ ਨਾ ਜਾ ਮਾਹੀਆ, ਵੇ ਨਾ ਜਾ ਮਾ ਧਾ ਸਾ ਧ ਮਾ ਨਾ ਜਾ ਗਾ ਪ ਨੀ ਪ ਗਾ ਨਾ ਜਾ ਰੇ ਮਾ ਧ ਮਾ ਰੇ ਨਾ ਜਾ, ਵੇ ਨਾ ਜਾ ਮਾਹੀਆ, ਵੇ ਨਾ ਜਾ ਮਾਹੀਆ, ਮਾਹੀਆ ਵੇ ਨਾ ਜਾ ਮਾਹੀਆ।
ਕਰਨ ਜੀ, ایہہ تے بہت ودھیا ماہیا جیہڑا کر سکدے سانجھے؟
ہاں جی، ہاں جی، ਮੈਂ ਜੀ ਤੁਹਾਨੂੰ ਜੀ اک ਜੀ ਪੰਜਾਬੀ ਗੀਤ ਆ ਜੀ ਬਹੁਤ ਵਧੀਆ ਅੱਜ ਕੱਲ੍ਹ ਦੇ ਯੂਥ ਲਈ, ਮੈਂ ਉਹ ਗੀਤ ਜੀ ਤੁਹਾਨੂੰ ਸਾਰਿਆਂ ਨੂੰ ਸੁਣਾਉਣਾ ਚਾਹੁੰਦਾ ਕਿ ਜਿਹੜੇ ਦੋ ਬੋਲ ਜਿਹੜੇ ਉਹਦੇ ਵਧੀਆ, ਕਿਉਂਕਿ ਜਿਹੜੀ ਗਾਇਕੀ ਆ ਉਹ ਜਿਹੜੇ ਦੋ ਬੋਲ ਆ ਜੀ ਉਹ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜਿਹੜੀ ਮੇਰੇ ਵਰਗੇ ਅੱਜ ਕੱਲ੍ਹ ਦੇ ਨੌਜਵਾਨ ਉਹਨਾਂ ਤਾਈਂ ਵੀ ਪਹੁੰਚਣੇ ਚਾਹੀਦੇ, ਤੇ ਮੈਂ ਉਹ ਗੀਤ ਸੁਣਾਉਣਾ ਚਾਹੂੰਗਾ ਜੀ ਤੁਹਾਨੂੰ।
ਐ ਪੰਜਾਬ ਦੇ ਸ਼ੇਰ ਜਵਾਨਾ, ਰੱਖ ਲੈ ਮਾਣ ਜਵਾਨੀ ਦਾ। ਐ ਪੰਜਾਬ ਦੇ ਸ਼ੇਰ ਜਵਾਨਾ, ਰੱਖ ਲੈ ਮਾਣ ਜਵਾਨੀ ਦਾ। ਨਸ਼ਿਆਂ ਦੇ ਵਿੱਚ ਰੋੜ੍ਹ ਨਾ ਦੇਵੀਂ ਓ, ਨਸ਼ਿਆਂ ਦੇ ਵਿੱਚ ਰੋੜ੍ਹ ਨਾ ਦੇਵੀਂ, ਕਰ ਕੇ ਕੰਮ ਨਦਾਨੀ ਦਾ। ਐ ਪੰਜਾਬ ਦੇ ਸ਼ੇਰ ਜਵਾਨਾ, ਰੱਖ ਲੈ ਮਾਣ ਜਵਾਨੀ ਦਾ। ਐ ਪੰਜਾਬ ਦੇ ਸ਼ੇਰ ਜਵਾਨਾ, ਰੱਖ ਲੈ ਮਾਣ ਜਵਾਨੀ ਦਾ। ਇਸ ਧਰਤੀ ਦਾ ਜ਼ੱਰਾ ਜ਼ੱਰਾ ਤੇਰੀ ਅਣਖ ਜਗਾਉਂਦਾ ਏ, ਤੇਰੀ ਅਣਖ ਜਗਾਉਂਦਾ ਏ। ਭਗਤ ਸਿੰਘ ਸੁਖਦੇਵ ਗੁਰੂ ਦੀ ਤੈਨੂੰ ਯਾਦ ਦਿਵਾਉਂਦਾ ਏ, ਤੈਨੂੰ ਯਾਦ ਦਿਵਾਉਂਦਾ ਏ। ਇਸ ਧਰਤੀ ਵਿੱਚ ਖੂਨ ਸਮਾਇਆ, ਇਸ ਧਰਤੀ ਵਿੱਚ ਖੂਨ ਸਮਾਇਆ ਝਾਂਸੀ ਵਾਲੀ ਰਾਣੀ ਦਾ। ਐ ਪੰਜਾਬ ਦੇ ਸ਼ੇਰ ਜਵਾਨਾ, ਰੱਖ ਲੈ ਮਾਣ ਜਵਾਨੀ ਦਾ।
ਪੰਜਾਬੀ ਉੱਭਰਦਾ ਕਲਾਕਾਰ, ਉਹਨੇ ਕਈ ਸਟੇਜਾਂ ਵੀ ਲਾਈਆਂ। ਕਹਿੰਦਾ ਵੀ ਉਹ ਦੇ ਰਿਹਾ ਮੈਸੇਜ ਸਮਾਜ 'ਚ, ਜਿਹੜੇ ਨੌਜਵਾਨ ਅੱਜ ਕੁਝ ਕੁਰਾਹੇ ਪੈ ਚੁੱਕੇ ਆ ਵੀ ਆਪਣੀ ਜਵਾਨੀ ਦਿੱਤੀ ਹੈ ਪਰਮਾਤਮਾ ਨੇ, ਇਹਨੂੰ ਪਿਆਰ ਨਾਲ ਹੰਢਾ। ਤੇ ਉਹ ਜਿਹੜੀ ਆਪਣੀ ਜਵਾਨੀ ਆ ਨਾ, ਰੱਖ ਦਾ ਮਾਣ, ਪਰਮਾਤਮਾ ਵੱਲੋਂ ਦਿੱਤਾ, ਬਖਸ਼ਿਸ਼ ਕੀਤੀ ਆ। ਜਵਾਨੀ ਇੱਕ ਵਾਰੀ ਆਉਂਦੀ, ਬਾਰ-ਬਾਰ ਨਹੀਂ ਆਉਂਦੀ। ਆਪਾਂ ਹੋਰ ਵੀ ਗੱਲ ਕਰਾਂਗੇ ਜਿਨ੍ਹਾਂ ਨਾਲ ਵੀ ਜਿਹੜੇ ਇਸ ਤੋਂ ਇਲਾਵਾ ਹੋਰ ਕੋਈ ਗੀਤ ਵਧੀਆ ਜਿਹੜੇ ਆ ਪ੍ਰਚਲਿਤ, ਜਿਹੜਾ ਸਮਾਜ ਨੂੰ ਸੇਧ ਦੇਣ ਵਾਸਤੇ, ਉਹਦੇ ਬਾਰੇ ਕੋਈ ਮੈਸੇਜ ਇੱਕ ਦੇਣਾ ਸਮਾਜ ਨੂੰ ਜਿਹੜਾ ਵਧੀਆ ਇੱਕ ਵੀ ਘਰਾਂ 'ਚ ਧੀਆਂ ਭੈਣਾਂ ਸੁਣ ਸਕਣ।
ਜੀ, ਜੀ।
ਤੇ ਸਮਾਜ ਸੁਣ ਕੇ ਵਾਹ ਵਾਹ ਕਰ ਸਕਣ।
ਜੀ, ਜੀ, اک ਜੀ ਸਾਡਾ ਗਾਣਾ ਆਇਆ ਸੀ ਦੋਨੋਂ ਬ੍ਰਦਰ ਦਾ ਜੀ, ਅੱਜ ਤੋਂ ਮੇਰੇ ਖਿਆਲ ਨਾਲ ਕੁਝ 15-16 ਸੰਨ ਦੇ ਵਿੱਚ ਜੀ, ਮੈਂ ਉਹ ਸੁਣਾਉਣਾ ਚਾਹੂੰਗਾ ਜੀ ਤੁਹਾਨੂੰ ਸਾਰਿਆਂ ਨੂੰ।
ਹੋ ਮਾੜੀ ਮੋਟੀ ਜਿਹਨੂੰ ਵੀ ਅੰਗਰੇਜ਼ੀ ਆਉਂਦੀ ਏ, ਉਹਨੂੰ ਸਾਰੀ ਦੁਨੀਆ ਜੀ ਜੀ ਆਖ ਬੁਲਾਉਂਦੀ ਏ। ਹੋ ਮਾੜੀ ਮੋਟੀ ਜਿਹਨੂੰ ਵੀ ਅੰਗਰੇਜ਼ੀ ਆਉਂਦੀ ਏ, ਉਹਨੂੰ ਸਾਰੀ ਦੁਨੀਆ ਜੀ ਜੀ ਆਖ ਬੁਲਾਉਂਦੀ ਏ। ਹੋ ਮੰਜ਼ਿਲ ਕਦੇ ਨਸੀਬ ਨਾ ਹੁੰਦੀ ਡੋਲਣ ਵਾਲੇ ਨੂੰ, ਦੇਸੀ ਸਮਝਣ ਲੋਕ ਪੰਜਾਬੀ ਬੋਲਣ ਵਾਲੇ ਨੂੰ, ਦੇਸੀ ਸਮਝਣ ਲੋਕ ਪੰਜਾਬੀ ਬੋਲਣ ਵਾਲੇ ਨੂੰ। ਹੋ ਬੰਤਾ ਸਿੰਘ ਤੋਂ ਬੈਨੀ ਬਣ ਗਏ ਵਿੱਚ ਪਰਦੇਸਾਂ ਦੇ, ਕੋਟ ਪੈਂਟ ਜਿਹੇ ਪਾ ਕੇ ਚੇਤੇ ਭੁੱਲ ਗਏ ਖੇਸਾਂ ਦੇ। ਹੋ ਖੇਤਾਂ ਦੇ ਵਿੱਚ ਯਾਰ ਪਸੀਨਾ ਡੋਲ੍ਹਣ ਵਾਲੇ ਨੂੰ,
ਹੋ ਦੇਸੀ ਸਮਝਣ ਲੋਕ ਪੰਜਾਬੀ ਬੋਲਣ ਵਾਲੇ ਨੂੰ, ਹੋ ਦੇਸੀ ਸਮਝਣ ਲੋਕ ਪੰਜਾਬੀ ਬੋਲਣ ਵਾਲੇ ਨੂੰ।
ਬੱਚੇ ਨੇ ਕਿਹਾ ਕਿ ਜਿਹੜੀ ਸਾਡੀ ਮਾਤ ਭਾਸ਼ਾ ਆ, ਉਹ ਹੈਗੀ ਪੰਜਾਬੀ। ਪੰਜਾਬੀ ਸਾਡਾ ਕਲਚਰ ਆ ਤੇ ਅਸੀਂ ਉਹ ਭੁੱਲ ਚੁੱਕੇ ਹਾਂ ਤੇ ਅਸੀਂ ਅਪਣਾ ਰਹੇ ਹਾਂ ਜਿਹੜੀ ਬਾਹਰ ਦੀ ਭਾਸ਼ਾ, ਕਿਉਂਕਿ ਅੰਗਰੇਜ਼ਾਂ ਦੀ ਭਾਸ਼ਾ ਜਿਹੜੀ ਆ ਅੰਗਰੇਜ਼ੀ ਔਰ ਦੂਸਰੀਆਂ ਰੋਮਨ ਭਾਸ਼ਾ, ਇਹ ਅਸੀਂ ਬਾਹਰ ਨੂੰ ਅਪਣਾ ਰਹੇ ਹਾਂ, ਜਿਹੜੀ ਆਪਣੀ ਮਾਤ ਭਾਸ਼ਾ ਤੋਂ ਵਾਂਝੇ ਹੋ ਰਹੇ ਹਾਂ। ਪਰ ਇਹਦਾ ਇੱਕ ਮੈਸੇਜ ਸਮਾਜ ਨੂੰ ਦਿੱਤਾ ਕਿ ਸਭ ਤੋਂ ਵੱਡੀ ਜਿਹੜੀ ਸਾਡੀ ਮਾਤ ਭਾਸ਼ਾ ਆ, ਉਹ ਪੰਜਾਬੀ ਹੈ। ਇਸ ਨੂੰ, ਪੰਜਾਬੀ ਨੂੰ ਅਪਣਾਈਏ ਤਾਂ ਕਿ ਅਸੀਂ ਆਪਣਾ ਪੰਜਾਬ ਖੁਸ਼ਹਾਲ ਸਕਦਾ। ਜਿੱਤੀ ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ, ਚਾਂਦ ਸਟਾਰ ਪਰਮਜੀਤ ਸ਼ਾਂਤੀ ਦੇਵੀ, ਅੰਮ੍ਰਿਤਸਰ। ਜਿਹੜੇ ਸਾਡੇ ਸਰੋਤੇ, ਉਹਨਾਂ ਨੂੰ, ਸਰੋਤੇ ਨੂੰ ਇੱਕ ਐਡਰੈਸ ਦਿੱਤਾ ਜਾਵੇ।
ਤੇ ਮੇਰਾ ਪਿੰਡ ਹੈ ਜੀ ਭਰੋਵਾਲ, ਜ਼ਿਲ੍ਹਾ ਤਰਨਤਾਰਨ, ਤੇ ਮੇਰਾ ਕੰਟੈਕਟ ਨੰਬਰ ਹੈ ਜੀ 9115776800, ਤੇ ਮੇਰਾ ਨਾਮ ਹੈ ਜੀ ਕਰਨ ਰੋਹਾਨੀ। ਤੇ
ਕਿਹਾ ਕਿ ਲੜਕਾ ਜਿਹੜਾ ਕਰਨ ਰੋਹਾਨੀ, ਉਹਨੇ ਆਪਣੇ ਮੈਸੇਜ ਜਿਹੜਾ ਫੋਨ ਦਾ ਨੰਬਰ ਦਿੱਤਾ। ਅਗਰ ਕਿਸੇ ਵੀ ਸਾਡੇ ਭੈਣ ਭਰਾ, ਚਾਹੇ ਕੋਈ ਧਾਰਮਿਕ ਪ੍ਰੋਗਰਾਮ ਆ, ਚਾਹੇ ਪੰਜਾਬੀ ਕਲਚਰ ਕਿਸੇ ਨਾਲ ਸੰਬੰਧਿਤ ਆ, ਉਹ ਇਹ ਨੰਬਰ ਜੋ ਦਿੱਤੇ ਇਹਨਾਂ ਨੇ ਆਪਣੇ ਸਕਰੀਨ 'ਚ ਨੰਬਰ ਦੇਖ ਸਕਦੇ ਜੇ। ਇਹਨਾਂ ਨਾਲ ਤਾਲਮੇਲ ਕਰਕੇ ਇਹਨਾਂ ਨੂੰ ਸੰਪਰਕ ਕੀਤਾ ਜਾਵੇ ਤਾਂ ਜੋ ਇਹਨਾਂ ਦਾ ਵੀ ਹੌਸਲਾ ਅਫਜ਼ਾਈ ਹੋ ਸਕੇ ਤੇ ਤੁਹਾਡਾ ਜਿਹੜਾ ਸਮਾਜ ਨੂੰ ਚੰਗੀ ਸੇਧ ਦੇਣ ਵਾਸਤੇ ਇਹ ਚੰਗੇ ਚੰਗੇ ਗੀਤ ਲੈ ਕੇ ਸਮਾਜ 'ਚ ਵਿਚਰਨ, ਤਾਂ ਕਿ ਸਮਾਜ ਦੀ ਵੀ ਬੱਲੇ ਬੱਲੇ ਤੇ ਸਾਡੇ ਗਾਇਕ ਦੀ ਵੀ ਬੱਲੇ ਬੱਲੇ। ਜਿਹਦੀ ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ ਨਾਲ ਚਾਂਦ ਸਟਾਰ ਪਰਮਜੀਤ ਸ਼ਾਂਤੀ ਦੇਵੀ, ਅੰਮ੍ਰਿਤਸਰ।
ਮੇਰਾ ਨਾਮ ਹੈ ਜੀ ਕਰਨ ਰੋਹਾਨੀ ਤੇ ਅੱਜ ਹੀ ਬਾਬਾ ਪਰਮਿੰਦਰ ਸਿੰਘ ਜੀ ਸਰਹਾਲੀ, ਜਿਹੜੇ ਯੂਥ ਵਿੰਗ ਦੇ ਪ੍ਰਧਾਨ ਨੇ ਵਿਸ਼ਵ ਸੂਫੀ ਸੰਤ ਸਮਾਜ ਦੇ, ਤੇ ਉਹਨਾਂ ਨਾਲ ਆਪਾਂ ਜੀ ਇੱਥੇ ਆਏ।